ਸਵਾਗਤ ਕਰਦੇ ਹਾਂ ਜੀ Gurmat Parkash World Wide channel ਤੇ। ਮੈਂ Mandeep Kaur. ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ, ਆਪਣੀ ਜੋ ਸੈਲਫ ਸਟੱਡੀ ਤੋਂ ਇਹ ਜੋ ਵੀਡੀਓ ਅਪਲੋਡ ਕਰਦੀ ਹਾਂ ਬਹੁਤ ਮਿਹਨਤ ਦੇ ਨਾਲ। ਅੱਜ ਦੀ ਇਸ ਵੀਡੀਓ ਰਾਹੀਂ ਅਸੀਂ ਗੱਲ ਕਰ ਰਹੇ ਹਾਂ ਕਿ ਜੋ ਸਿੱਖ ਧਰਮ ਹੈ ਉਹ ਕਿਉਂ ਆਮ ਵਿਚਾਰਧਾਰਾ ਤੋਂ ਅਲੱਗ ਹੈ, ਕਿਉਂਕਿ ਬਚਪਨ ਦੇ ਵਿੱਚ ਆਮ ਬੱਚਿਆਂ ਨੂੰ ਇਹ ਸਿਖਾਇਆ ਜਾਂਦਾ ਕਿ ਪੜ੍ਹਾਈ ਕਰੋ, ਚੰਗੇ ਨੰਬਰ ਹੋਣਗੇ ਤਾਂ ਤੁਹਾਡੇ ਵਾਸਤੇ ਤੁਹਾਨੂੰ ਵਧੀਆ ਨੌਕਰੀ ਮਿਲੇਗੀ, ਤੁਹਾਡਾ ਲਾਈਫ ਸਟਾਈਲ ਵਧੀਆ ਹੋਵੇਗਾ। ਇਸੇ ਤਰ੍ਹਾਂ ਬੱਚੇ ਨੂੰ ਆਪਣਾ ਜੋ ਉਹ ਸਿਖਾਇਆ ਜਾਂਦਾ ਕਿ ਪਹਿਲਾਂ ਆਪਣਾ ਆਪ ਸਵਾਰ। ਬਹੁਤ ਵਧੀਆ ਗੱਲ ਹੈ ਕਿ ਜੇਕਰ ਪਹਿਲਾਂ ਅਸੀਂ ਆਪਣਾ ਆਪ ਸਵਾਰਾਂਗੇ ਤਾਂ ਹੀ ਅਸੀਂ ਦੂਸਰੇ ਦਾ ਜੋ ਕੁਝ ਸਵਾਰ ਸਕਦੇ ਹਾਂ। ਪਰ ਜੋ ਸਿੱਖ ਧਰਮ ਹੈ ਉਹ ਆਪਣਾ ਪਰਿਵਾਰ ਦਾ ਮੋਹ ਛੱਡ ਕੇ, ਆਪਣੀਆਂ ਗੱਲਾਂ ਨੂੰ ਛੱਡ ਕੇ ਜੋ ਕੌਮ ਨੂੰ, ਸਮਾਜ ਨੂੰ, ਇਨਸਾਨੀਅਤ ਨੂੰ ਪਹਿਲ ਦਿੰਦਾ ਹੈ। ਸੋ ਜੇਕਰ ਅਸੀਂ ਸੇਵਾ ਕਰਨੀ ਹੈ ਤਾਂ ਸੇਵਾ ਦਾ ਮਤਲਬ ਇਹ ਨਹੀਂ ਕਿ ਅਸੀਂ ਸਿਰਫ ਗੁਰੂ ਘਰ ਜਾ ਕੇ ਹੀ ਲੋਕਾਂ ਦੇ ਜੋ ਸੇਵਾ ਕਰਨੀ ਹੈ, ਜੂਠੇ ਬਰਤਨ ਸਾਫ਼ ਕਰਨੇ ਨੇ, ਜੋੜੇ ਸਾਫ਼ ਕਰਨੇ ਨੇ, ਝਾੜੂ ਲਗਾਉਣਾ ਹੈ। ਮਤਲਬ ਕਿ ਉੱਥੋਂ ਅਸੀਂ ਸਿਰਫ ਸਿੱਖਣਾ ਹੈ, ਗੁਰਦੁਆਰੇ 'ਤੇ ਜਾ ਕੇ ਸਿਰਫ ਸਿੱਖਣਾ ਹੈ। ਬਾਕੀ ਸਮਾਜ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ, ਉਹ ਚਾਹੇ ਹਿਮਾਚਲ ਹੋਵੇ, ਚਾਹੇ ਇਹ ਯੂਪੀ, ਬਿਹਾਰ, ਕਿਸੇ ਵੀ ਸਟੇਟ ਦੇ ਵਿੱਚ ਹੋਵੇ, ਜੇਕਰ ਕਿਸੇ ਨੂੰ ਲੋੜ ਹੈ ਭੋਜਨ ਦੀ, ਜੇਕਰ ਕਿਸੇ ਨੂੰ ਡਾਕਟਰੀ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਕੋਈ ਕੁਦਰਤੀ ਆਫਤ ਆ ਗਈ ਹੈ, ਤਾਂ ਹਰ ਸਿੱਖ ਦਾ ਇਹ ਫਰਜ਼ ਬਣਦਾ ਹੈ ਕਿ ਉੱਥੇ ਜਾ ਕੇ ਉਹਨਾਂ ਦੀ ਜੋ ਸੇਵਾ ਸੰਭਾਲ ਕਰੇ, ਉਹਨਾਂ ਨੂੰ ਜੋ ਸਹੂਲਤ ਦੀ ਲੋੜ ਆ ਉਹ ਦਿੱਤੀ ਜਾਵੇ। ਕਿਉਂਕਿ ਇਹ ਗੱਲਾਂ ਹੀ ਸਾਨੂੰ ਆਮ ਧਰਮਾਂ ਦੇ ਨਾਲੋਂ, ਆਮ ਵਿਚਾਰਧਾਰਾ ਦੇ ਨਾਲੋਂ ਅਲੱਗ ਕਰਦੀਆਂ ਨੇ, ਸਾਡੀ ਜੋ ਸੋਚ ਆ ਉਸ ਨੂੰ ਵਿਸ਼ਾਲ ਬਣਾਉਂਦੀਆਂ ਨੇ। ਔਰ ਇਹਨਾਂ ਗੱਲਾਂ ਦਾ ਜੋ ਟ੍ਰੇਨਿੰਗ ਆ ਉਹ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾਣੀ ਚਾਹੀਦੀ ਹੈ ਕਿ ਅਸੀਂ ਹਮੇਸ਼ਾ ਆਪਣੇ ਆਪ ਨੂੰ ਅੱਗੇ ਨਹੀਂ ਰੱਖਣਾ, ਸਗੋਂ ਪਹਿਲਾਂ ਇਨਸਾਨਾਂ ਨੂੰ, ਇਨਸਾਨੀਅਤ ਨੂੰ ਪਹਿਲ ਦੇਣੀ ਹੈ। ਜਦੋਂ ਅਸੀਂ ਹਰ ਫੀਲਡ ਦੇ ਵਿੱਚ ਇਨਸਾਨੀਅਤ ਨੂੰ ਪਹਿਲ ਦੇਣੀ ਸਿੱਖ ਗਏ, ਅਸੀਂ ਗਰੀਬਾਂ ਦੀ ਜਾਂ ਜੋ ਆਰਥਿਕ ਤੌਰ 'ਤੇ ਕਮਜ਼ੋਰ ਲੋਕ ਆ ਉਹਨਾਂ ਨੂੰ ਸਟਰੋਂਗ ਕਰਨ ਬਾਰੇ ਸੋਚਣ ਲੱਗੇ, ਤਾਂ ਸਾਡਾ ਜੋ ਸਮਾਜ ਆ ਬਹੁਤ ਜਲਦ ਜੋ ਤਰੱਕੀ ਆ ਉਹ ਕਰ ਸਕਦਾ ਹੈ। ਰਾਜ ਕਰੇਗਾ ਖਾਲਸਾ। ਇਹਦਾ ਮਤਲਬ ਇਹੀ ਹੈ ਕਿ ਅਸੀਂ ਜੋ ਸਿੱਖ ਧਰਮ ਦੇ ਮੁੱਢਲੇ ਸਿਧਾਂਤ, ਜੋ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਇਹ ਸਿਧਾਂਤ ਚੱਲੇ ਕਿ ਜੇਕਰ ਕੋਈ ਬਿਮਾਰ ਹੈ ਤਾਂ ਉਸਨੂੰ ਮੈਡੀਕਲ ਸਹੂਲਤ ਦੇਣੀ, ਜੇਕਰ ਕੋਈ ਫਾਈਨੈਂਸ਼ੀਅਲ ਤੌਰ 'ਤੇ ਸਟਰੋਂਗ ਨਹੀਂ ਹੈ ਤਾਂ ਉਸਨੂੰ ਕਾਰੋਬਾਰ 'ਤੇ ਲਗਾ ਦੇਣਾ, ਉਸਨੂੰ ਕਿਰਤ ਕਰਨ ਲਈ ਪ੍ਰੇਰਿਤ ਕਰਨਾ। ਇਹ ਜੋ ਚੀਜ਼ਾਂ ਸਾਨੂੰ ਅੱਜ ਬਹੁਤ ਜ਼ਿਆਦਾ ਲੋੜ ਹੈ ਕਿ ਅਸੀਂ ਅਪਲਾਈ ਕਰੀਏ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਨਾ ਕੁ ਲੋਕ ਠੱਗੀਆਂ ਕਰ ਰਹੇ ਨੇ, ਚੋਰੀਆਂ ਕਰ ਰਹੇ ਨੇ। ਉਹ ਕਿਹਦੇ ਵਾਸਤੇ? ਸਿਰਫ ਆਪਣੇ ਵਾਸਤੇ ਕਿ ਅਸੀਂ ਅਮੀਰ ਬਣ ਜਾਈਏ, ਸਾਡੇ ਕੋਲ ਪੈਸਾ ਆ ਜਾਵੇ। ਪਰ ਹਮੇਸ਼ਾ ਆਪਣੀ ਸੋਚ ਨੂੰ ਬਦਲਦੇ ਰਹੋ, ਹਮੇਸ਼ਾ ਸਮਾਜ ਸੇਵੀ ਬਣੋ। ਜਦੋਂ ਤੁਸੀਂ ਸਮਾਜ ਸੇਵੀ ਬਣੋਗੇ, ਜਿੱਥੇ ਵੀ ਕਿਸੇ ਨੂੰ ਲੋੜ ਹੈ ਉਹਨੂੰ ਧਰਮ, ਜਾਤ, ਰੂਪ, ਰੰਗ ਤੋਂ ਉੱਪਰ ਉੱਠ ਕੇ, ਕਿਉਂਕਿ ਗੁਰੂ ਮਹਾਰਾਜ ਨੇ ਵੀ ਸਾਨੂੰ ਜਾਤ ਪਾਤ ਤੋਂ ਉੱਪਰ ਉਠਾ ਕੇ ਇਹ ਜੋ ਚੰਗੇ ਕੰਮ ਕਰਨੇ ਸਿਖਾਏ ਆ, ਤਾਂ ਅੱਜ ਲੋੜ ਹੈ ਕਿ ਅਸੀਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲੀਏ ਤਾਂ ਸਾਡੇ ਜੋ